ਮੇਰਾ ਨਾਮ ਹਰਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਗੁਰਦਾਸਪੁਰ।
ਜਿਹੜੀ ਮਹਾਪੰਚਾਇਤ,
ਤਿਆਰੀਆਂ ਤੁਸੀਂ ਬਸ ਥੋੜੇ ਮਿੰਟਾਂ ਤੱਕ ਦੇਖੋਗੇ ਵੀ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ। ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ। ਇਹ ਦਿੱਲੀ ਦੀ ਜਿਹੜੀ ਰੈਲੀ ਆ, ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਤੇ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਸਿਰਫ ਪੰਜਾਬ ਦਾ ਮਸਲਾ, ਪੰਜਾਬ ਦੇ ਕਿਸਾਨਾਂ ਦਾ ਮਸਲਾ। ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ। ਇਹ ਸਰਕਾਰ ਦੀ ਜਿਹੜੀ ਆ ਨੀਂਦ ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਨ੍ਹਾਂ ਨੂੰ ਸਰਕਾਰ ਵੀ ਜਿਹੜੀ ਆ ਰਾਏ ਬਗਾਏ ਜਾਇਜ਼ ਕਹਿੰਦੀ ਆ, ਲੇਕਿਨ ਉਹ ਕਿਸ ਕਈ ਕਾਰਨਾਂ ਕਰਕੇ ਉਹਨਾਂ ਦਾ ਜਿਹੜਾ ਐਲਾਨ ਨਹੀਂ ਕਰ ਰਹੀ, ਮੰਗ ਮੰਨ ਨਹੀਂ ਰਹੀ, ਤੇ ਉਹ ਜਿਹੜੀਆਂ ਨੇ ਮੰਗਾਂ ਉਹਨੂੰ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਇਹ ਮੰਨਣੀਆਂ ਪੈਣਗੀਆਂ। ਤਿਆਰੀਆਂ ਦਾ ਜਿਹੜਾ ਜੋਹ ਜਲਾਲ ਆ ਉਹ ਆ ਸਟੇਸ਼ਨ ਤੇ ਵੇਖ ਲਓ, ਇਹ ਸਾਡਾ ਅੱਜ ਥੋੜਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ ਉਹ ਆ ਰਹੇ ਆ। ਬੜਾ ਉਤਸ਼ਾਹ ਆ ਕਿਸਾਨਾਂ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹ ਵੀ ਆ ਵੀ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਤਕਰੀਬਨ ਪੌਣੇ ਪੰਜ ਸੌ ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਲ ਆ, ਇਹ ਉਹਦੇ ਵੱਲੋਂ ਸੱਦਾ ਏ ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ ਜਿਹੜਾ ਉਹ ਸਟੰਟ ਕਰ ਰਿਹਾ, ਕਿਸਾਨਾਂ ਨੂੰ ਬਦਨਾਮ ਕਰਦਾ, ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ, ਦੁਕਾਨਦਾਰਾਂ ਨੂੰ ਨਿਖੇੜਨ ਦਾ, ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਕਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ ਉਹਨੂੰ ਤੋੜਨ ਦਾ ਯਤਨ ਕਰ ਰਿਹਾ। ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ। ਜਿਨ੍ਹਾਂ ਜਿਨ੍ਹਾਂ ਇਲਾਕਿਆਂ ਚੋਂ ਆਏ ਆ, ਉਹਨਾਂ ਇਲਾਕਿਆਂ 'ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ ਇਹ ਕਿਸਾਨਾਂ ਦੀ ਵੱਧ ਆ।
ਕਿੱਦਾਂ ਤੁਸੀਂ ਕਿੱਦਾਂ ਸਮਝਦੇ ਹੋ ਕਿ ਕਿਹੜੀ ਐਸੀ ਮੰਗ ਆ ਕਿ ਜਿਹੜੀ ਅਹ, ਸਰਕਾਰ ਨੂੰ ਤੁਸੀਂ ਸਮਝਦੇ ਹੋ ਕਿ ਪਹਿਲ ਦੇ ਆਧਾਰ ਤੇ ਪੂਰੀ ਕਰਨੀ ਚਾਹੀਦੀ?
ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ ਐਮਐਸਪੀ ਦੀ ਮੰਗ ਆ, ਕਿਉਂਕਿ ਤੇਈ ਫਸਲਾਂ ਤੇ ਸਰਕਾਰ ਨੇ ਐਮਐਸਪੀ ਜਿਹੜੀ ਆ ਉਹ ਐਲਾਨ ਕੀਤੀ ਆ, ਲੇਕਿਨ ਐਲਾਨ ਹੀ ਕੀਤੀ ਆ, ਚੁੱਕਦੀ ਕੁਝ ਨਹੀਂ। ਉਹ ਚ ਦੋ ਫਸਲਾਂ ਜਿਹੜੀਆਂ ਨੇ ਚੁੱਕੀਆਂ ਜਾ ਰਹੀਆਂ, ਕਣਕ ਤੇ ਝੋਨਾ। ਹੋਰ ਕਿਸੇ ਫਸਲ ਨੂੰ ਜਿਹੜੇ ਉਹ ਨਹੀਂ ਚੁੱਕ ਰਹੀ। ਉਹ ਵੀ ਪੰਜਾਬ, ਹਰਿਆਣਾ ਤੇ ਕੁਛ ਦਿੱਲੀ ਦਾ, ਉੱਤਰ ਪ੍ਰਦੇਸ਼ ਦਾ ਏਰੀਆ ਉੱਥੋਂ ਚੁੱਕ ਰਹੀ ਆ, ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ। ਇਸ ਕਰਕੇ ਇਹ ਜਿਹੜੀ ਐਮਐਸਪੀ ਦੀ ਮੰਗ ਆ ਇਹ ਇੰਨੀ ਜ਼ਰੂਰੀ ਆ ਵੀ ਇਹ ਕਿਸਾਨ ਦੇ ਜੀਣ ਤੇ ਮਰਨ ਦਾ ਸਵਾਲ ਹੈ, ਕਿਉਂਕਿ ਇਸ ਤੋਂ ਬਗੈਰ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ। ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਹ ਚੀਜ਼ਾਂ ਦੀ ਖਪਤ ਕਰਦਾ ਉਹ ਵੀ ਲੁੱਟਿਆ ਜਾਂਦਾ। ਜਦੋਂ ਫਸਲ ਹੁੰਦੀ ਆ ਉਦੋਂ ਉਹਦਾ ਰੇਟ ਜਿਹੜਾ ਨਗੂਣਾ ਹੁੰਦਾ, ਜਦੋਂ ਬਾਜ਼ਾਰ 'ਚ ਵਿਕਦੀ ਆ, ਜਦੋਂ ਕਿਸੇ ਨੂੰ ਖਰੀਦਣ ਲਈ ਘਰ ਖਰੀਦ ਕੇ ਲੈ ਕੇ ਜਾਂਦਾ, ਉਦੋਂ ਜਿਹੜੀ ਪੰਜ ਰੁਪਏ ਦੀ ਜਿਹੜੀ ਚੀਜ਼ ਆ ਉਸ ਨੂੰ ਪੰਜਾਹ ਰੁਪਏ, ਸੌ ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ। ਇਸ ਕਰਕੇ ਦੋਵੇਂ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜਿਹੜਾ ਲੁੱਟ ਰਿਹਾ, ਇਹ ਜਿਹੜਾ ਗੈਪ ਆ ਇਹ ਤਾਂ ਹੀ ਘਟਦਾ ਵੀ ਜੇ ਐਮ ਐਸ ਪੀ ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਵੀ ਇਸ ਚੀਜ਼ ਦਾ ਆਹ ਮੁੱਲ ਨੂੰ ਇਹਨਾਂ ਨੇ ਖਰੀਦੀ ਆ ਤੇ ਥੋੜੇ ਵਰਕ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਕਹਿ ਸਕਦਾ, ਦਬਾਅ ਪਾ ਸਕਦਾ ਵੀ ਤੂੰ ਤਾਂ ਵੀ ਵੀਹ ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੇ ਤੂੰ ਪੱਚੀ ਲਾ ਲਿਆ, ਤੀਹ ਲਾ ਲਾ, ਉਹ ਸੌ ਰੁਪਇਆ ਨਹੀਂ ਲਾ ਸਕਦਾ। ਇਸ ਕਰਕੇ ਦੋਨਾਂ ਨੂੰ ਹੀ, ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ ਐਮ ਐਸ ਪੀ ਦੇ ਨਾਲ ਜਿਹੜਾ ਉਹ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਉੱਚਾ ਚੁੱਕਿਆ ਜਾਏਗਾ।
ਹਾਂਜੀ,
ਤੇ ਪਿੰਡ ਦਾ ਮੈਂ ਪ੍ਰਧਾਨ ਆ। ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਸਾਂ ਰਾਹੀਂ ਜਾਂ ਟ੍ਰੇਨਾਂ ਰਾਹੀਂ ਆ ਜਾਓ। ਜੇ ਸਾਨੂੰ ਲੋੜ ਪਈ, ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ, ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ। ਇਹ ਸਰਕਾਰ ਮਤ ਸੋਚੇ ਵੀ ਜੇ ਬੱਸਾਂ ਰਾਹੀਂ ਨਹੀਂ ਆ ਸਕਦੇ, ਟ੍ਰੇਨਾਂ ਰਾਹੀਂ ਨਹੀਂ ਆ ਸਕਦੇ, ਅਸੀਂ ਹਰ ਤਰ੍ਹਾਂ ਆ ਸਕਦੇ ਹਾਂ ਔਰ ਜਾਵਾਂਗੇ। ਜੇ ਸਾਨੂੰ ਬੱਸਾਂ ਰਾਹੀਂ ਕਿਹਾ ਤੇ ਬੱਸਾਂ ਰਾਹੀਂ ਅਸੀਂ ਹੁਣ ਚੱਲੇ ਹਾਂ, ਟ੍ਰੇਨਾਂ ਰਾਹੀਂ ਚੱਲੇ ਹਾਂ। ਇਹ ਕਰਕੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੇ ਆ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਜੇ ਝੋਲੀ 'ਚ ਪਾ ਲਈਏ ਤਾਂ ਕੋਈ ਗੱਲ ਨਹੀਂ। ਤੇ ਭੁ- ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਗਿਣਦੇ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਉਹਨੂੰ ਮੰਨ ਜਾਣਾ ਚਾਹੀਦਾ, ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇ ਦੇਣੇ ਚਾਹੀਦੇ ਨੇ, ਕਿਉਂਕਿ ਇਹਨੇ ਕਿਸਾਨਾਂ ਨੂੰ ਤੰਗ ਨਾ ਕਰਨੇ। ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕਿ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ, ਮੈਂ ਕਲਾਨੌਰ ਤੋਂ।
ਗੁਰਿੰਦਰਪਾਲ ਜੀ, ਅੱਜ ਕਿਵੇਂ ਦੇਖਦੇ ਹੋ ਇੱਕ ਕਿਸਾਨ ਦੀ ਜਿਹੜੀ ਅਹ, ਜਾਣਾ, ਧਰਨੇ ਤੇ ਜਾਣਾ ਜਾਂ ਦਿੱਲੀ ਜਾਣਾ ਆਪਣੀਆਂ ਮੰਗਾਂ ਨੂੰ ਲੈ ਕੇ, ਕਿੰਨਾ ਕੁ ਤੁਸੀਂ ਸਮਝਦੇ ਹੋ ਸੌਖਾ ਹੈਗਾ?
ਕਿਸਾਨ ਦੇਖੋ ਜੀ, ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ, ਦੁਖੀ ਹੋ ਕੇ ਜਾਂਦਾ ਇਹਨਾਂ ਸਰਕਾਰਾਂ ਤੋਂ। ਕਿਸੇ ਨੂੰ ਚਾਅ ਨਹੀਂਗਾ ਕਿ ਉਹ ਸੜਕਾਂ ਤੇ ਜਾਂ ਇਹ ਸਫ਼ਰ ਕਰੇ ਇੰਨਾ ਜਾਂ ਕਿਤੇ ਵੀ ਜਾਏ। ਇਹ ਸਾਡੀ ਮਜਬੂਰੀ ਆ ਕਿ ਅਸੀਂ ਇਹ ਸਰ- ਇਹਨਾਂ ਸਰਕਾਰਾਂ ਨੇ ਸਾਨੂੰ ਇਸ ਬੰਨੇ ਝੋਕਿਆ ਕਿ ਤੁਸੀਂ ਇਹ ਬਸ ਸੜਕਾਂ ਤੇ ਰੁਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ। ਜਦੋਂ ਅਸੀਂ ਉੱਥੋਂ ਉੱਠ ਕੇ ਆਏ, ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਦੇ ਆ ਤੇ ਆਪਣਾ ਤੁਹਾਡੀਆਂ ਮੰਨਾਂ ਮੰਗਾਂ ਜਿਹੜੀਆਂ ਮੰਨ ਲਈਆਂ ਜਾਣਗੀਆਂ, ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ। ਉਹ ਤੇ ਜਿਹੜਾ ਕਾਨੂੰਨ ਸੀਗੇ ਜਿਹੜੇ ਉਹਨਾਂ ਵਾਪਸ ਲੈ ਲਏ, ਪਰ ਜਿਹੜੀ ਐਮ ਐਸ ਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ, ਉਹਨਾਂ ਅਜੇ ਤੱਕ ਨਹੀਂ ਸਾਨੂੰ ਦਿੱਤੀ। ਸਾਨੂੰ ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਹਾ। ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ, ਕੋਈ ਛੱਡ ਕੇ ਦੱਸੇ ਘਰ, ਕੁਝ ਦਿਹਾੜੀ ਨਹੀਂ, ਇੱਕ ਇੱਕ ਮਿੰਟ ਨਹੀਂ ਕੋਈ ਇੱਧਰ ਉੱਧਰ ਹੁੰਦਾ। ਪਰ ਆਪਾਂ ਦੀ- ਸਾਨੂੰ ਜੇ ਲੋੜ ਪਈ, ਜਿੰਨੀ ਦੇਰ ਵੀ ਉਹ ਭਾਲਣਗੇ ਅਸੀਂ ਬਹਿ ਵੀ ਸਕਦੇ ਆ। ਜੇ ਪਹਿਲਾਂ ਸਾਲ ਬੈਠੇ ਰਹੇ ਆ ਤੇ ਹੁਣ ਕੀ ਫਰਕ ਪੈਣਾ, ਹੁਣ ਵੀ ਜਾਵਾਂਗੇ। ਸਾਡੀ ਮਜਬੂਰੀ ਆ, ਕੋਈ ਸ਼ੌਂਕ ਨਹੀਂਗਾ, ਪਰ ਅਸੀਂ ਜਿੱਤ ਚਾਹੁੰਦੇ ਹਾਂ। ਸਾਡੀ ਜਿਹੜੀ ਹੈ ਜਿੱਤ, ਸਾਡੀ ਮਜਬੂ ਸਾਨੂੰ ਜਿਹੜਾ ਹੈ ਅਸ- ਸਾਨੂੰ ਇਹ ਵੀ ਗੱਲ ਆ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ, ਦੁਕਾਨਦਾਰ ਵੀ ਨੇ ਸਾਡੇ ਨਾਲ, ਤੇ ਆਪਾਂ ਹਰ ਹਾਲੇ ਹੀਲੇ ਜਿਹੜਾ ਵਾ ਜਿੱਤ ਪ੍ਰਾਪਤ ਕਰਾਂਗੇ।
ਆਪਣਾ ਨਾਮ ਦੱਸ ਦਿਓ।
ਸੁਲੱਖਣ ਸਿੰਘ ਜੀ।
ਅੱਛਾ ਸੁਲੱਖਣ ਸਿੰਘ ਜੀ, ਤੁਸੀਂ ਦਿੱਲੀ ਚੱਲੇ ਹੋ, ਬੈਚ ਵੀ ਲੱਗਾ, ਬੈਗ ਵੀ ਮੋਢੇ ਮਾਰ ਲਿਆ, ਕਿੱਦਾਂ ਦੀ ਤਿਆਰੀ ਹੈਗੀ ਹੈ ਸਰ
ਹਾਂਜੀ, ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ, ਮਹਾਂ ਕੈਪ ਮੀਟਿੰਗ ਜਿਹੜੀ ਹੋ ਰਹੀ ਆ, ਉਹਦੇ ਬਾਰੇ ਚੱਲ ਰਹੇ ਆ।
ਮਹਾਪੰਚਾਇਤ?
ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੇਵਾਲ ਤੇ ਉਹਨਾਂ ਵੱਲੋਂ ਅਸੀਂ ਕਾਲ ਦੇ ਵਿੱਚ ਅਸੀਂ ਜਾ ਰਹੇ ਹਾਂ ਵੀ ਜਿੱਦਾਂ ਵੀ ਉਹ ਕਹਿਣਗੇ ਉਸ ਤਰ੍ਹਾਂ ਹੀ ਜਾਣਾ, ਉਹਦੇ ਸ਼ਾਮਲ ਹੋਣਾ ਅਸੀਂ ਮਹਾਂ ਪੰਚਾਇਤ ਤੇ ਸ਼ਾਮਲ ਹੋਣ ਵਾਸਤੇ ਗਏ।
ਤੁਸੀਂ ਕਿੱਦਾਂ ਸਮਝਦੇ ਹੋ ਸਰਕਾਰ ਦਾ ਰਵੱਈਆ ਕਿੱਦਾਂ ਦਾ ਸਮਝਦੇ ਹੋ? ਕਿਉਂਕਿ
ਸਰਕਾਰ ਦਾ ਰਵੱਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ, ਮਤਲਬ ਦੇ ਦਿੱਤੀਆਂ ਵੀ ਹਾਂ ਅਸੀਂ ਮੰਗਾਂ ਤੇਰੀਆਂ ਤੁਹਾਡੀਆਂ ਦੇ ਦਿੱਤੀਆਂ ਸਾਨੂੰ, ਤੇ ਮੁੜ ਕੇ ਮੁੱਕਰ ਗਈ ਆ, ਬੇਈਮਾਨ ਹੋਣ ਡਈ ਆ। ਹੈਂ, ਹੁਣ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟਰੈਕਟਰ ਲਈ ਨਹੀਂ ਆਉਣਾ। ਅਸੀਂ ਆਖਿਆ ਅਸੀਂ ਬੱਸਾਂ 'ਤੇ ਜਾਵਾਂਗੇ, ਗੱਡੀਆਂ 'ਤੇ ਜਾਵਾਂਗੇ, ਅਸੀਂ ਉੱਥੇ ਜਾ ਕੇ ਜਾਣਾ ਹੀ ਜਾਣਾ ਵਾ, ਜਿੱਦਾਂ ਵੀ ਹੋ ਸਕੇ ਉਸ ਤਰ੍ਹਾਂ ਹੀ ਜਾਓ। ਜੇ ਕੋਈ ਸਾਨੂੰ ਅੜਕਣ ਪੈਂਦੀ ਅਸੀਂ ਉਹ ਕਿਹੜੇ ਮੱਥੇ ਅਸੀਂ ਉਹਨੇ ਚੱਲਾਂਗੇ, ਜੋ ਵੀ ਦੁੱਖ ਆਵੇ ਜਾਂ ਤਕਲੀਫ ਆਵੇ, ਕੁਛ ਵੀ ਆਏ, ਭੁੱਖੇ ਰਹਿ ਕੇ ਵੀ ਅਸੀਂ ਉਹ 'ਤੇ ਸੰਘਰਸ਼ ਦੇ ਵਿੱਚ ਜਾਣਾ ਹੀ ਜਾਣਾ। ਇਹ ਨਹੀਂ ਵੀ ਇਸੇ ਲੰਗਰ ਲੈ ਕੇ ਜਾਣਾ ਵਾ, ਲੰਗਰ ਮਿਲ ਗਿਆ ਜਾਂ ਨਹੀਂ ਮਿਲ ਗਿਆ, ਜਾਂ ਲੈ ਕੇ ਜਾਣਾ ਨਹੀਂ, ਉਹਦੀ ਕੋਈ ਲੰਗਰ ਨਹੀਂ ਹੁੰਦੀ, ਉਹ ਕੋਈ ਨਹੀਂ। ਭੁੱਖੇ ਵੀ ਰਹਿ ਕੇ ਅਸੀਂ ਉਹ ਟਾਈਮ ਜਿਹੜਾ ਅਸੀਂ ਕੱਢ ਕੇ ਆਉਣਾ ਹੈ, ਜਿੰਨਾ ਚਿਰ ਸਾਡੀਆਂ ਗੱਲਾਂ ਨਾ ਮੰਗੀਆਂ ਮੰਨਿਓ ਅਸੀਂ ਉੱਥੇ ਤੱਕ ਰਹਾਂਗੇ।
ਪਿਛਲਾ ਅੰਦੋਲਨ ਵੀ ਬੜਾ ਲੰਬਾ ਚੱਲਿਆ ਸੀ, ਅੱਜ ਵੀ ਇੱਕ ਮਹਾਪੰਚਾਇਤ ਲਈ ਚੱਲੇ ਹੋ, ਲੱਗਦਾ ਕਿ ਅੱਗੇ ਹੋਰ ਸਮਾਂ ਜੇ ਵੱਧ ਗਿਆ ਤੇ ਇੱਥੇ ਰਹਿਣਾ ਪਿਆ ਤੇ ਕਿਵੇਂ ਦੀ?
ਹਾਂਜੀ, ਹਾਂ, ਤੇ ਰਹਾਂਗੇ ਰਹਾਂਗੇ, ਲੜਾਂਗੇ, ਅਸੀਂ ਹੱਕ ਸੱਚ ਵਾਸਤੇ ਲੜਨਾ ਹੈ। ਇਹ ਨਹੀਂ ਵੀ ਇਹ ਸਾਰਾ ਜਿਹੜਾ ਵਾ ਇਹ ਖੇਤੀ ਦਾ ਸਾਰਾ ਚੱਲ, ਖੇਤੀ ਦੇ ਉੱਤੇ ਸਾਰੀ ਵਪਾਰ ਚੱਲਦੇ ਨੇ, ਖੇਤੀ ਸਭ ਕੁਝ ਚੱਲਦਾ ਹੈ। ਤੇ ਜੇ ਉਹਨਾਂ ਨੂੰ ਸਾਨੂੰ ਇਹ ਮਾਰੂ ਨੀਤੀਆਂ ਵਰਤਣ ਡਈ ਹੈ, ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝ ਹੁਣ ਕਰਨੀ ਚਾਹੀਦੀ ਕਿ ਇਹ ਸਮਝ ਨਹੀਂ, ਇਹ ਵਤੀਰਾ ਨਹੀਂ ਵਰਤਣਾ ਚਾਹੀਦਾ। ਸਾਡੇ ਤੋਂ ਹੁਣ ਉਹ ਜਿਹੜੇ ਕਿਸਾਨ ਗਏ ਨੇ ਉਹਨਾਂ ਨੂੰ ਉਹਨਾਂ ਨੇ ਲਾਠੀ ਚਾਰਜ ਵੀ ਕੀਤਾ ਹੈ, ਅਸਰੂ ਗੈਸ ਵੀ ਛੁੱਟੇ ਨੇ, ਕਈ ਸਾਡੇ ਸ਼ਹੀਦ ਵੀ ਹੋ ਗਏ ਨੇ। ਤੇ ਉਹ ਜਿਹੜਾ ਲਖਮੀ ਲਖੀ ਤੇ ਉੱਥੇ ਵੀ ਵਿਚਾਰੇ ਕਾਂਡ ਸਾਡਾ ਹੋਇਆ, ਸਾਡੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਬਾਰੇ ਵੀ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਕਾਲੇ ਕਾਨੂੰਨ ਨੇ ਉਹ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾਣ, ਅਸੀਂ ਫਿਰ ਆ ਵੀ ਕਿਉਂ, ਕਿਉਂਕਿ ਅਸੀਂ ਆਪਣੇ ਵਾਸਤੇ ਨਹੀਂ, ਸਾਰਿਆਂ ਵਾਸਤੇ ਹੱਕ ਵਾਸਤੇ। ਇੱਥੇ ਦੁਕਾਨਦਾਰ ਵੀ ਇਹਦੇ ਵਿੱਚ ਆ, ਸਾਰਾ ਕੁਛ ਇਹਦੇ ਵਿੱਚ ਆਉਂਦਾ।